ਬਣ ਗਿਆ ਬਿਹਾਰ।
ਇਹ ਤੇ ਬਿਹਾਰ ਤੋਂ ਵੀ ਗੰਦਾ ਹੋ ਗਿਆ। ਦਿਨ ਦਿਹਾੜੇ ਲੁੱਟ ਖੋਹ, ਦਿਨ ਦਿਹਾੜੇ, ਦਿਨ ਦਿਹਾੜੇ ਲੁੱਟ ਖੋਹ।
ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਇੱਕ ਵਪਾਰੀ ਦੇ ਵੱਲੋਂ ਸੜਕ ਦੇ ਵਿਚਾਲੇ ਇੱਕ ਹਾਈ ਵੋਲਟੇਜ ਡਰਾਮਾ ਕੀਤਾ ਗਿਆ ਤਾਂ ਇੱਕ ਹੋਰ ਕਾਰੋਬਾਰੀ ਦੇ ਨਾਲ ਉਸ ਦੀ ਲੜਾਈ ਹੁੰਦੀ ਹੈ, ਜਿਸ ਤੋਂ ਬਾਅਦ ਉਸ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਦਿੱਤੀ ਜਾਂਦੀ ਹੈ, ਪੁਲਿਸ ਕੋਲੋਂ ਮੰਗ ਕੀਤੀ ਜਾਂਦੀ ਹੈ, ਕਾਰਵਾਈ ਦੀ ਮੰਗ ਕੀਤੀ ਜਾਂਦੀ ਹੈ ਤੇ ਜਿੱਥੇ ਜਦ ਪੁਲਿਸ ਪ੍ਰਸ਼ਾਸਨ ਗੱਡੀ ਲੈ ਕੇ ਪਹੁੰਚਦੀ ਹੈ ਤਾਂ ਉਸ ਦੇ ਸਾਹਮਣੇ ਹੀ ਹਾਈ ਵੋਲਟੇਜ ਡਰਾਮਾ ਕਰਦਾ ਹੋਇਆ ਨਜ਼ਰ ਆਉਂਦਾ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਡਰਾਮਾ ਕਰਦਾ ਹੋਇਆ ਨਜ਼ਰ ਆ ਰਿਹਾ ਵਪਾਰੀ, ਔਰ ਇਸ ਨੇ ਕਿਹਾ ਕਿ ਕਾਰਵਾਈ ਜਿਹੜੀ ਹੈ ਨਹੀਂ ਕੀਤੀ ਜਾ ਰਹੀ ਹੈ, ਕਾਰਵਾਈ ਜਲਦ ਤੋਂ ਜਲਦ ਕੀਤੀ ਜਾਣੀ ਚਾਹੀਦੀ ਹੈ, ਮੇਰਾ ਬਿਜ਼ਨਸ ਚੱਲਦਾ ਹੈ ਪਰ ਮੈਨੂੰ ਦਿਨ ਦਿਹਾੜੇ ਲੁੱਟ ਲਿਆ ਗਿਆ। ਤਾਂ ਨਾਲ ਦੇ ਨਾਲ ਉਸਨੇ ਇਲਜ਼ਾਮ ਲਗਾਏ ਨੇ ਕਿ ਜਿਹੜੇ ਕੁਝ ਲੋਕ ਉਸ ਨੂੰ ਜਾਣਦੇ ਨੇ, ਉਸ ਦੀ ਰੇਕੀ ਕੀਤੀ ਗਈ ਉਹਨਾਂ ਦੇ ਕੋਲੋਂ, ਤਾਂ ਉਸ ਦੇ ਬਾਅਦ ਉਸ ਦੇ ਕੋਲੋਂ ਲੁੱਟ ਖੋਹ ਕੀਤੀ ਗਈ, ਜਿਹੜੇ ਇਲਜ਼ਾਮ ਉਹ ਲਗਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਹਾਲਾਂਕਿ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਵੀ ਮੌਕੇ ਦੇ ਉੱਤੇ ਪਹੁੰਚਿਆ ਹੈ, ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿੱਤਾ ਗਿਆ ਹੈ ਔਰ ਪੁਲਿਸ ਵੱਲੋਂ ਜਾਂਚ ਵੀ ਕੀਤੀ ਜਾ ਰਹੀ ਹੈ। ਪਰ ਜਿਸ ਤਰੀਕੇ ਦੇ ਨਾਲ ਇਹ ਡਰਾਮਾ ਕਰਦਾ ਹੋਇਆ ਨਜ਼ਰ ਆ ਰਿਹਾ, ਆਪਣੇ ਕੱਪੜੇ ਪਾੜ ਕੇ ਸੜਕ ਦੇ ਵਿਚਾਲੇ ਲੇਟਦਾ ਹੋਇਆ ਨਜ਼ਰ ਆ ਰਿਹਾ, ਪੁਲਿਸ ਨੂੰ ਕਹਿੰਦਾ ਕਿ ਤੁਸੀਂ ਗੱਡੀ ਮੇਰੇ ਉੱਤੇ ਚੜਾ ਦਿਓ। ਸਾਰੀਆਂ ਤਸਵੀਰਾਂ ਜੋ ਨੇ ਵੀਡੀਓ ਬਣੀ ਉਹ ਸਾਰੀ ਕੈਮਰੇ ਦੇ ਵਿੱਚ ਕੈਦ ਹੋਈ ਹੈ ਤੇ ਜਿਸ ਤਰੀਕੇ ਦੇ ਨਾਲ ਇਹ ਡਰਾਮਾ ਕਰਦਾ ਹੋਇਆ ਨਜ਼ਰ ਆ ਰਿਹਾ, ਦੇਖ ਸਕਦੇ ਹੋ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਨਜ਼ਰ ਆ ਰਹੇ ਆ। ਇਸ ਤਰੀਕੇ ਦੇ ਨਾਲ ਜਿਹੜਾ ਇਹ ਵਪਾਰੀ ਦੇ ਵੱਲੋਂ ਸੜਕ ਦੇ ਵਿਚਾਲੇ ਹਾਈ ਵੋਲਟੇਜ ਡਰਾਮਾ ਕੀਤਾ ਗਿਆ, ਸੜਕ ਦੇ ਉੱਤੇ ਪੁਲਿਸ ਦੀ ਗੱਡੀ ਦੇ ਅੱਗੇ ਲੇਟਦਾ ਹੋਇਆ ਨਜ਼ਰ ਆ ਰਿਹਾ। ਤਾਂ ਖਬਰ ਬਟਾਲਾ ਤੋਂ ਨਿਕਲ ਕੇ ਸਾਹਮਣੇ ਹੈ, ਜਿੱਥੇ ਇੱਕ ਘਟਨਾ ਵਾਪਰੀ ਹੈ, ਜਿੱਥੇ ਇੱਕ ਵਪਾਰੀ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਕੁਝ ਲੋਕ ਵੱਲੋਂ ਦੀ ਲੁੱਟ ਖੋਹ ਕੀਤੀ ਗਈ, ਤਾਂ ਉਸਦੇ ਕੁਝ ਬੰਦੇ ਜਾਣਦੇ ਸੀ, ਉਸਦੇ ਵੱਲੋਂ ਪਹਿਲਾਂ ਉਸਦੀ ਰੇਕੀ ਕੀਤੀ ਗਈ, ਜਿਸ ਤੋਂ ਬਾਅਦ ਉਸਦੀ ਲੁੱਟ ਖੋਹ ਕੀਤੀ ਗਈ, ਉਸਦੀ ਕੁੱਟਮਾਰ ਵੀ ਕੀਤੀ ਗਈ। ਤਾਂ ਆਪਣੇ ਕੱਪੜੇ ਪਾੜ ਕੇ ਸੜਕ ਦੇ ਵਿਚਾਲੇ ਲੇਟਦਾ ਹੋਇਆ ਨਜ਼ਰ ਆ ਰਿਹਾ ਵਪਾਰੀ ਪੁਲਿਸ ਪ੍ਰਸ਼ਾਸਨ ਕੋਲੋਂ ਕਾਰਵਾਈ ਦੀ ਮੰਗ ਕਰ ਰਿਹਾ ਹੈ। ਤਾਂ ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚੀ ਹੈ, ਪੁਲਿਸ ਵੱਲੋਂ ਜਾਂਚ ਵੀ ਕੀਤੀ ਜਾ ਰਹੀ ਹੈ, ਪਰ ਫਿਰ ਵੀ ਪੁਲਿਸ ਦੀ ਗੱਡੀ ਦੇ ਅੱਗੇ ਕੱਪੜੇ ਪਾੜ ਕੇ ਲੇਟ ਜਾਂਦਾ ਹੈ ਵਪਾਰੀ ਔਰ ਪੁਲਿਸ ਵੱਲੋਂ ਕਹਿੰਦਾ ਹੈ ਕਿ ਤੁਸੀਂ ਮੇਰੇ ਉੱਤੇ ਆਪਣੀ ਗੱਡੀ ਚੜਾ ਦਿਓ। ਤਾਂ ਕਿ ਵੇਖ ਸਕਦੇ ਹੋ ਤਸਵੀਰਾਂ ਕਿਸ ਤਰੀਕੇ ਦੇ ਨਾਲ ਰੋਲਾ ਪਾਉਂਦਾ ਹੋਇਆ ਵਪਾਰੀ ਨਜ਼ਰ ਆ ਰਿਹਾ। ਤਾਂ ਇਸ ਦੇ ਵੱਲੋਂ ਹੋਰ ਕੀ ਗੱਲਾਂ ਕੀਤੀਆਂ ਗਈਆਂ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੈਂ ਅਮੂਲ ਆਈਸਕ੍ਰੀਮ ਡਿਸਟ੍ਰੀਬਿਊਟਰ ਹਾਂ ਸਰ ਬਟਾਲੇ ਦਾ, ਨਾਲ ਮੇਰੇ ਕੋਲ ਕੋਲਡ ਡਰਿੰਕ ਦਾ ਮੇਰਾ ਹੋਲਸੇਲ ਦਾ ਕੰਮ ਹੈ ਬਟਾਲੇ ਦੇ ਵਿੱਚ। ਅੱਜ ਬਟਾਲੇ 'ਚ ਮੈਂ ਸਰ ਵੇਖੋ, ਅਸੀਂ ਤਾਂ ਅੱਗੇ ਡਰ ਦੇ ਮਾਹੌਲ 'ਚ ਕੰਮ ਕਰ ਰਹੇ, ਪਰ ਇੰਨਾ ਗੰਦਾ ਕੰਮ ਹੋਇਆ ਅੱਜ ਬਟਾਲੇ ਦੇ ਵਿੱਚ। ਮੈਂ ਇੱਕ ਗੱਲ ਕਹਾਂਗਾ ਤੁਹਾਡੇ ਮਾਧਿਅਮ ਤੋਂ ਆਪਣੇ ਭਰਾਵਾਂ ਨੂੰ ਕਿ ਸਾਰੇ ਦੁਕਾਨਾਂ ਬੰਦ ਕਰ ਦਿਓ, ਚਾਬੀ ਐਸਐਸਪੀ ਸਾਹਿਬ ਤੇ ਐਮਐਲਏ ਸਾਹਿਬ ਨੂੰ ਦੇ ਦਿਓ, ਕਿਉਂਕਿ ਅਸੀਂ ਇੱਥੇ ਸੇਫ ਨਹੀਂ ਹੈ। ਮੈਂ ਸੀਐਮ ਸਾਹਿਬ ਨੂੰ ਵੀ ਤੁਹਾਡੇ ਮਾਧਿਅਮ ਤੋਂ ਕਹਾਂਗਾ ਕਿ ਦਿਨ ਦਿਹਾੜੇ ਦਿਨ ਦਿਹਾੜੇ ਸ਼ਾਮ ਛੇ ਵਜੇ ਮੈਂ ਮਾਲ ਆਪਣਾ ਲਾਇਆ, ਮੈਂ ਬਾਜ਼ਾਰ 'ਚ ਕਲੈਕਸ਼ਨ ਕਰਨ ਡਿਆ ਪੇਮੈਂਟਾਂ ਦੀ, ਘੱਟੋ ਘੱਟ ਚਾਰ ਤੋਂ ਪੰਜ ਲੱਖ ਮੇਰੇ ਜੇਬ 'ਚ ਕਲੈਕਸ਼ਨ ਸੀਗੀ ਮੇਰੀ। ਮੈਂ ਕਰਕੇ ਇੱਥੋਂ ਆਪਣੇ ਵੱਲ ਜਾ ਰਿਹਾ ਅੱਗੇ ਕਲੈਕਸ਼ਨ ਕਰਨ ਵਾਸਤੇ। ਇੱਥੇ ਇੱਕ ਬੰਟੀ ਨਾਮ ਦਾ ਬੰਦਾ ਜਿਹੜਾ ਕੋਲਡ ਡਰਿੰਕ ਦਾ ਕੰਮ ਕਰਦਾ ਵਾ ਇੱਥੇ ਬਟਾਲੇ ਦੇ ਵਿੱਚ, ਨਾਲ ਰਾਜਾ ਰਾਜਾ ਨਾਮ ਆ ਕਾਹਨੂੰਵਾਨ ਰੋਡ ਦੇ ਵਿੱਚ, ਉਹਨਾਂ ਨੇ ਰੇਕੀ ਕੀਤੀ ਹੋਏਗੀ ਮੇਰੇ ਦੀ। ਮੇਰੇ ਮਗਰ ਦਸ ਤੋਂ ਪੰਦਰਾਂ ਬੰਦੇ ਲੈ ਕੇ ਮੇਰੇ ਮਗਰ ਆ ਗਏ ਨੇ। ਇੱਥੇ ਮੈਨੂੰ ਗੱਡੀ ਦੇ ਵਿੱਚ ਆ ਕੇ ਮਾਰਨ ਨੂੰ ਪਏ ਨੇ। ਇਹਨਾਂ ਨੇ ਮੇਰਾ ਗਲਾ ਘੋਟਣ ਦੀ ਕੋਸ਼ਿਸ਼ ਕੀਤੀ, ਮੇਰੇ ਕੋਲੋਂ ਜਿੰਨਾ ਕੈਸ਼ ਸੀਗਾ ਉਹ ਖੋਹ ਲਿਆ, ਮੇਰੇ ਕੋਲੋਂ ਜੇ ਮੇਰੀ ਗੱਡੀ ਦੀ ਚਾਬੀ ਖੋਹਣ ਦੀ ਕੋਸ਼ਿਸ਼ ਕੀਤੀ ਆ, ਮੈਨੂੰ ਬਾਹਰ ਸੁੱਟਣਾ ਚਾਹਿਆ, ਮੈਂ ਨਿਕਲਿਆ ਨਹੀਂ। ਮੈਂ ਆਪਣੀ ਗੱਡੀ ਦੀ ਚਾਬੀ ਉਹਨਾਂ ਕੋਲ ਖੋਹੀ ਹੈ, ਮੈਨੂੰ ਮਾਰਿਆ ਕੁੱਟਿਆ ਵਾ।
ਪਰ ਮੈਂ ਦੇਖੋ ਇੱਕ ਚੀਜ਼ ਬੇਨਤੀ ਕਰਾਂਗਾ ਐਸਐਸਪੀ ਸਾਹਿਬ ਨੂੰ ਵੀ ਕਿ ਤਿੰਨ ਘੰਟੇ ਹੋ ਗਏ ਇਸ ਇਨਸੀਡੈਂਟ ਹੋਏ ਨੂੰ, ਹਜੇ ਤੱਕ ਐਫ ਆਈ ਆਰ ਨਹੀਂ ਦਰਜ ਹੋਈ ਬਟਾਲੇ 'ਚ। ਕੀ ਮਾਹੌਲ ਹੈ ਬਟਾਲੇ ਦਾ? ਮੈਂ ਐਸਐਸਪੀ ਸਾਹਿਬ ਨੂੰ ਪਰਸਨਲੀ ਫੋਨ ਤੇ ਗੱਲ ਕੀਤੀ ਹੈ, ਐਮਐਲਏ ਸਾਹਿਬ ਨਾਲ ਮੇਰੀ ਗੱਲ ਹੋਈ ਹੈ, ਉਹ ਕਹਿੰਦੇ ਮੈਂ ਮੌਕੇ ਤੇ ਪੁਲਿਸ ਭੇਜਣਾ। ਹੁਣ ਆ ਕੇ ਮੇਰੇ ਬਿਆਨ ਲਏ ਗਏ ਨੇ। ਮੈਂ ਇੱਕੋ ਮੰਗ ਕਰਨਾ ਸਾਰਿਆਂ ਕੋ, ਡੀਸੀ ਸਾਹਿਬ ਨੂੰ ਵੀ ਕਹਿਣਾ, ਐਸਐਸਪੀ ਸਾਹਿਬ ਨੂੰ ਵੀ ਕਹਿਣਾ, ਅਗਰ ਉਹ ਸਾਡੀ ਪ੍ਰੋਟੈਕਸ਼ਨ ਨਹੀਂ ਕਰ ਸਕਦੇ, ਕਲੀਅਰ ਕਹਿ ਦਿਓ ਦੁਕਾਨਾਂ ਬੰਦ ਕਰ ਦਿਓ, ਅਸੀਂ ਕੰਮ ਨਹੀਂ ਕਰਾਂਗੇ। ਮੈਂ ਪਿਛਲੇ ਸਾਲ ਭਾਜੀ ਤੁਹਾਨੂੰ ਦੱਸਣਾ ਚਾਹਾਂਗਾ, ਘੱਟੋ ਘੱਟ ਅਠਾਰਾਂ ਤੋਂ ਵੀਹ ਲੱਖ ਰੁਪਈਆ ਜੀਐਸਟੀ ਦਿੱਤਾ ਮੈਂ ਗਵਰਨਮੈਂਟ ਨੂੰ। ਕਾਹਦੇ ਵਾਸਤੇ ਦਿੱਤਾ? ਆਹ ਹਾਲ ਕਰਾਉਣ ਲਈ, ਆਪਣਾ ਆਹ ਕੱਪੜੇ ਬਣਾਉਣ ਲਈ। ਇਹ ਵਾ ਪੰਜਾਬ, ਇਹ ਬਿਹਾਰ ਨੂੰ ਵੀ ਮਾੜਾ ਹੋ ਗਿਆ। ਮੁੱਖ ਮੰਤਰੀ ਸਾਹਿਬ, ਸੀਐਮ ਸਾਹਿਬ, ਬਾਹਰ ਨਿਕਲੋ, ਸੌ ਸੌ ਗਨਮੈਨ ਆਪਣੇ ਨਾਲ ਨਾ ਰੱਖੋ, ਵਪਾਰੀਆਂ ਨੂੰ ਦਿਓ ਜਿਹੜੇ ਤੁਹਾਡੀਆਂ ਤਨਖਾਹਾਂ ਦੇਣ ਡਏ ਨੇ। ਇੱਥੇ ਭੁੱਖੇ ਮਰਨ ਡਏ ਅਸੀਂ, ਕੰਮ ਸਾਡੇ ਨਹੀਂ ਹੈਗੇ, ਆਪ ਮਿਹਨਤਾਂ ਕਰਨ ਡਏ, ਗੱਡੀਆਂ ਚਲਾਉਣ ਡਏ ਆ, ਤੇ ਤੁਸੀਂ ਏਸੀ ਵਾਲੇ ਕਮਰਿਆਂ 'ਚ ਬਹਿਣ ਡਏ ਹੋ। ਬਟਾਲੇ ਦੇ ਵਿੱਚ ਇੰਨਾ ਬੁਰਾ ਹਾਲ ਹੋ ਚੁੱਕਾ ਵਾ, ਜੇ ਤੁਸੀਂ ਨਹੀਂ ਪ੍ਰੋਟੈਕਸ਼ਨ ਕਰ ਸਕਦੇ, ਕਲੀਅਰ ਕਹੋ। ਮੈਂ ਤੁਹਾਨੂੰ ਕਲੀਅਰ ਕਹਿੰਦਾ ਜੇ, ਸਵੇਰੇ ਸਟੇਟਮੈਂਟ ਦਿਓ, ਮੈਂ ਪੰਜਾਬ ਨਹੀਂ ਸਾਂਭ ਸਕਦਾ, ਪੰਜਾਬ 'ਚ ਗੁੰਡਾ ਰਾਜ ਹੋ ਗਿਆ। ਜਾਂ ਤੇ ਮੈਨੂੰ ਐਫ ਆਈ ਆਰ ਦਿਓ, ਬੰਦੇ ਹੁਣੇ ਅੰਦਰ ਦਿਓ, ਨਹੀਂ ਤਾਂ ਸਟੇਟਮੈਂਟ ਦਿਓ ਕਿ ਵਪਾਰੀ ਪੰਜਾਬ ਛੱਡ ਦੇਵੇ। ਉਦਾਂ ਤੁਸੀਂ ਕਹਿੰਦੇ ਹੋ ਬਾਹਰੋਂ ਕੰਮ ਕਰਨਾ ਹੋ ਇੱਥੇ ਪੰਜਾਬ 'ਚ, ਉਹ ਇੱਥੋਂ ਦੇ ਅੰਦਰ ਬਚਾ ਲਓ। ਮੇਰਾ ਤੇ ਇਸ ਵੇਲੇ ਜੀ ਕਰਨ ਡਿਆ ਪੰਜਾਬ ਛੱਡ ਦੇਵਾਂ ਕਿ ਬਾਹਰਲੀ ਕੰਟਰੀ ਚਲ ਜਾ। ਤੁਸੀਂ ਸਾਡੀ ਰਾਖੀ ਵੀ ਨਹੀਂ ਕਰ ਸਕਦੇ।
ਖੋਸਲਾ ਸਾਹਿਬ, ਉਹ ਚੱਲੇਗਾ।
ਸਰ, ਮੈਂ ਇਹੋ ਹੀ ਗੱਲ ਤੇ ਰੋਣਾ ਪਿਆ, ਅਸੀਂ ਇਹ ਸਰਕਾਰ ਲਿਆਂਦੀ ਸੀ। ਮੈਂ ਤੁਹਾਨੂੰ, ਮੇਰੇ ਕੋਲ ਵੀਡੀਓ ਹੈ, ਮੈਂ ਕੇਜਰੀਵਾਲ ਸਾਹਿਬ ਨੂੰ ਕਿਹਾ ਸੀਗਾ ਕਿ ਵਪਾਰੀ ਡਰ ਦੇ ਮਾਹੌਲ 'ਚ ਕੰਮ ਕਰ ਰਿਹਾ, ਵਪਾਰੀ ਨੂੰ ਪ੍ਰੋਟੈਕਸ਼ਨ ਚਾਹੀਦੀ ਹੈ। ਉਹਨਾਂ ਨੇ ਕਿਹਾ ਇਹ ਵਪਾਰੀ ਨੂੰ ਪ੍ਰੋਟੈਕਸ਼ਨ ਦੇਵਾਂਗੇ। ਇੱਥੇ ਤੇ ਉਹਨਾਂ ਨੇ ਆਪਣੇ ਬੰਦਿਆਂ ਨੂੰ ਪ੍ਰੋਟੈਕਸ਼ਨ ਦੇ ਦਿੱਤੀ ਹੈ। ਅੱਜ ਜੋ ਹਾਲ ਅੱਜ ਮੇਰਾ ਹੋਇਆ ਜੀ, ਮੈਂ ਨਹੀਂ ਸਮਝਦਾ ਕਿ ਬਟਾਲੇ ਦੇ ਕਿਸੇ ਪਬਲਿਕ ਨੂੰ ਕੰਮ ਕਰਨਾ ਚਾਹੀਦਾ।
ਖੋਸਲਾ ਸਾਹਿਬ, ਅਹ ਕਿਹੜੇ ਹਥਿਆਰਾਂ ਦੇ ਨਾਲ ਹਮਲਾ ਹੋਇਆ ਤੁਹਾਡੇ?
ਸਰ, ਮੈਨੂੰ ਆ ਕੇ ਉਹਨਾਂ ਨੇ ਚਪੇੜਾਂ ਮਾਰੀਆਂ, ਮੈਨੂੰ ਉਹਨਾਂ ਕੋਲ ਲੋਹੇ ਦਾ ਕੜਾ ਕੁੜਾ ਪਾਇਆ ਦਾ, ਉਹ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਮੈਂ ਆਪਣੇ ਆਪ ਨੂੰ ਬਚਾਇਆ। ਮੇਰੀ ਗੱਡੀ ਦੇ ਅੰਦਰ ਰੱਸਾ ਪਿਆ ਨਾ, ਮੇਰਾ ਮੇਰਾ ਰੱਸਾ ਪਿਆ ਜਿੰਨਾ ਮੈਂ ਆਪਣੀ ਬੰਨ੍ਹਦਾ ਵਾ, ਆਹ ਰੱਸਾ, ਉਹਦੇ ਨਾਲ ਮੇਰਾ ਗਲਾ ਘੋਟਣ ਨੂੰ ਪਏ ਨੇ। ਹੈਲੋ, ਇਹਦੇ ਨਾਲ ਮੇਰਾ ਗਲਾ ਘੋਟਣ ਨੂੰ ਪਏ ਨੇ ਉਹ। ਆਹ ਰੱਸਾ ਮੇਰਾ ਸਮਾਨ ਬੰਨਣ ਵਾਲਾ, ਦੂਜੀ ਬਾਰੀ ਚੋਂ ਆ ਕੇ ਮੇਰਾ ਗਲਾ ਘੋਟਣ ਨੂੰ ਪਏ ਨੇ। ਕੀ ਇਹ ਚਾਹੁੰਦੇ ਅਸੀਂ ਕੰਮ ਕਰਨ ਲਈ? ਦੇਖੋ, ਮੈਂ ਬਟਾਲੇ 'ਚ ਕੰਮ ਕਰ ਰਿਹਾ, ਜੇਕਰ ਮੈਂ ਸਸਤਾ ਸਮਾਨ ਦੇ ਰਿਹਾ, ਉਹ ਮੈਨੂੰ ਵਾਰਾ ਖਾਂਦਾ, ਮੈਂ ਦਿੰਦਾ। ਮੈਂ ਕਿਸੇ ਨੂੰ ਕੋਈ ਤੰਗ ਨਹੀਂ ਕਰ ਰਿਹਾ। ਮੈਂ ਜੀਐਸਟੀ ਤੇ ਮਾਲ ਮੰਗਾਉਣਾ, ਬਿੱਲ ਤੇ ਮਾਲ ਮੰਗਾਉਣਾ, ਬਿੱਲ ਤੇ ਮਾਲ ਵੇਚਣਾ।
ਕੀ ਕਾਰਵਾਈ ਦੀ ਮੰਗ ਕਰਦੇ ਹੋ ਪ੍ਰਸ਼ਾਸਨ?
ਸਰ, ਮੈਂ ਪ੍ਰਸ਼ਾਸਨ ਤੋਂ ਇੱਕੋ ਗੱਲ ਕਹਾਂਗਾ, ਇੱਕ ਤਾਂ ਮੈਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ, ਦੂਸਰਾ ਉਹਨਾਂ ਬੰਦਿਆਂ ਨੂੰ ਫੜ ਕੇ ਹੁਣੇ ਅੰਦਰ ਦਿੱਤਾ ਜਾਵੇ, ਮੈਨੂੰ ਐਫ ਆਈ ਆਰ the copy ਦਿੱਤੀ ਜਾਵੇ, ਜੋ ਬਣਦੀ ਕਾਰਵਾਈ ਉਹਨਾਂ ਤੇ ਪੂਰੀ ਕੀਤੀ ਜਾਵੇ। ਮੇਰੇ ਪੈਸੇ ਖੋਹ ਕੇ ਲੈ ਗਏ ਨੇ, ਮੇਰੀ ਚਾਰ ਤੋਂ ਪੰਜ ਤੋਂ ਸਰ ਚਾਰ ਤੋਂ ਪੰਜ ਲੱਖ ਰੁਪਈਆ ਮੇਰੇ ਕੋਲ, ਮੇਰੀ ਮੇਰੀ ਕਲੈਕਸ਼ਨ ਹੈ ਮੇਰੇ ਕੋਲ, ਮੈਂ ਅਮੂਲ ਡਿਸਟ੍ਰੀਬਿਊਟਰ ਹਾਂ। ਦੇਖੋ, ਇਸ ਵੇਲੇ ਇਸ ਵੇਲੇ ਮੇਰੀ ਆਈਸਕ੍ਰੀਮ ਦਾ ਸੀਜ਼ਨ ਚੱਲ ਰਿਹਾ, ਮੈਂ ਇਹਨਾਂ ਨੂੰ ਵੀ ਸਮਾਨ ਦਿੱਤਾ। ਵੇਖੋ, ਤੁਸੀਂ ਕਹੋਗੇ ਇਹ ਬਿਆਨ ਨਹੀਂ ਦਿੰਦੇ, ਅੱਜ ਮੇਰੇ ਨਾਲ ਹੋਇਆ, ਕੱਲ ਇਹਨਾਂ ਨਾਲ ਹੋ ਜਾਏਗਾ, ਕੀ ਕਰੋਗੇ? ਕੌਣ ਬਿਆਨ ਦੇਗਾ? ਜਿਹਦੇ ਨਾਲ ਹੋਇਆ ਉਹ ਬੋਲਣ ਡਿਆ, ਉਹਦਾ ਸੁਣ ਲਓ। ਤੁਸੀਂ ਤਾਂ ਉਹਦਾ ਵੀ ਨਹੀਂ ਸੁਣਨਾ ਚਾਹੁੰਦੇ। ਤਿੰਨ ਘੰਟੇ ਹੋ ਗਏ, ਤੱਕ ਐਫ ਆਈ ਆਰ ਨਹੀਂ ਦਰਜ ਹੋਈ ਪੰਜਾਬ 'ਚ। ਇਹ ਗੁੰਡਾ ਰਾਜ ਨਹੀਂ ਹੈ ਤੇ ਕੀ ਹੈ?
ਇਹਨਾਂ ਦਾ ਆਪਸ 'ਚ ਕੋਈ ਲੈਣ ਦੇਣ ਦਾ ਕੋਈ ਮਾਮਲਾ ਆ। ਬਾ- ਬਾਕੀ ਅਸੀਂ ਇਸ ਸੰਬੰਧੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜੋ ਵੀ ਗੱਲ ਸਾਹਮਣੇ ਆ- ਆਊਗੀ ਤਫਤੀਸ਼ ਦੌਰਾਨ, ਉਹਦੇ ਮੁਤਾਬਕ ਜਿਹੜੀ ਹੈ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਠੀਕ ਹੈ।